ਕੀ ਸੂਟ ਕੀ?
ਸੂਟ ਲੈ ਕੇ ਦਿਓ ਮੈਨੂੰ।
ਕਿਹੜੀ ਖੁਸ਼ੀ 'ਚ?
ਰੱਖੜੀ ਨਹੀਂ ਹੈ?
ਰੱਖੜੀ ਆ ਤੇ ਮੈਂ ਕਰਾਂ ਰੱਖੜੀ ਆ ਤੇ?
ਕਿਉਂ, ਤੁਹਾਡਾ ਨਹੀਂ ਬਣਦਾ ਸੂਟ ਲੈ ਕੇ ਦੇਣਾ ਮੈਨੂੰ ਰੱਖੜੀ ਦਾ?
ਉਹ ਮੇਰਾ ਕਾਹਦਾ ਬਣਦਾ ਰੱਖੜੀ ਦਾ ਸੂਟ ਲੈ ਕੇ ਦੇਣਾ ਤੈਨੂੰ? ਮੈਂ ਵੱਡਾ ਭਰਾ ਵਾਂ ਤੇਰਾ? ਸੂਟ ਲੈਣ ਦੇ ਚੱਕਰ 'ਚ ਐਵੇਂ ਅੰਨ੍ਹੀ ਬੋਲੀ ਹੋਈ ਰਿਸ਼ਤੇ ਨਾ ਬਦਲੀ ਜਾ। ਗੱਲਾਂ ਮਾਰਨ ਡਈ ਮੇਰੇ ਨਾਲ।
ਕਿਉਂ, ਮੈਂ ਪਾ ਕੇ ਨਹੀਂ ਜਾਣਾ ਨਵਾਂ ਸੂਟ ਰੱਖੜੀ ਤੇ ਪਿੰਡ?
ਤੇ ਪਾ ਕੇ ਜਾਣਾ, ਤੇ ਤੈਨੂੰ ਅਜੇ ਮਹੀਨਾ ਹੋਇਆ ਮੈਂ ਲੈ ਕੇ ਦਿੱਤਾ ਸੂਟ ਨਵਾਂ, ਇੱਕ ਵਾਰੀ ਨਹੀਂ ਤੂੰ ਉਹ ਪਾਇਆ, ਉਹ ਪਾ ਕੇ ਜਾ।
ਕਿਉਂ, ਉਹ ਪੁਰਾਣਾ ਹੋ ਗਿਆ, ਮੈਂ ਰੱਖੜੀ ਤੇ ਤੇ ਨਹੀਂ ਨਾ ਲੈ ਕੇ ਦਿੱਤਾ ਤੁਸੀਂ
ਉਹ ਪੁਰਾਣਾ ਕਿੱਥੇ, ਉੱਥੇ ਕਿਸੇ ਨੇ ਸੁੰਘ ਲੈਣਾ ਵਾ ਸੂਟ ਵੀ ਇਹ ਪੁਰਾਣਾ ਵਾ ਕਿ ਨਵਾਂ ਵਾ, ਜਾਂ ਸੂਟ ਨੇ ਬੋਲ ਪੈਣਾ ਉੱਥੇ ਵੀ ਮੈਂ ਪੁਰਾਣਾ ਜੇ ਮੈਂ ਨਵਾਂ ਨਹੀਂ ਹੈਗਾ। ਉਹਦੇ ਲਿਖਾ ਦੇਣਾ ਉੱਤੇ ਸੂਟ ਦੇ ਵੀ ਇਹ ਰੱਖੜੀ ਵਾਸਤੇ ਹੀ ਲਿਆ ਵਾ ਸਪੈਸ਼ਲ, ਅਜੇ ਇੱਕ ਵਾਰੀ ਨਹੀਂ ਪਾਇਆ। ਮੈਂ ਨਾ ਹੱਦ ਹੋ ਗਈ ਤੇਰੇ ਵਾਲੀ। ਸਾਲਾ ਉਧਰੋਂ ਵੀ ਲਈ ਜਾਂਦੀਆਂ ਪੇਕਿਆਂ ਕੋਲੋਂ ਵੀ ਸੂਟ ਦੇ ਦੋ ਸੂਟ, ਇਧਰੋਂ ਸਾਡੇ ਕੋਲੋਂ ਵੀ ਲਈ ਜਾਂਦੇ ਆ ਬੰਦਿਆਂ ਤੋਂ। ਮੈਂ ਨਾ ਰੱਖੜੀ ਕਾਹਦੀ ਆ ਜਾਂਦੀ ਏ ਤੇ ਹਲਕੀਆਂ ਹੋ ਜਾਂਦੀਆਂ ਏ ਤੁਸੀਂ।
ਤੇ ਇਹ ਸਾਡੇ ਕੁੜੀਆਂ ਦੇ ਤਿਉਹਾਰ ਆ।
ਉਹ ਤੁਹਾਡੇ ਹੀ ਆ ਸਾਰੇ, ਕੁੜੀਆਂ ਦੇ ਹੀ ਆ, ਸਾਡਾ ਵੀ ਹੈਗਾ ਕਿਤੇ ਕੋਈ? ਸਾਲਾ ਰੱਖੜੀ ਤੁਹਾਡਾ ਜਨਾਨੀਆਂ ਤਿਉਹਾਰ, ਕਰਵਾ ਚੌਥ ਤੁਹਾਡਾ, ਹੋਰ ਆ ਤੀਆਂ, ਹੋਰ ਪਤਾ ਨਹੀਂ ਕਿਹੜੇ ਲਟਰਨ ਪਟਰਨ ਚੁੱਕੀ ਫਿਰਦੀਆਂ ਜੇ, ਸਾਰੇ ਤੁਹਾਡੇ ਹੀ ਆ, ਸਾਡੇ ਹਿੱਸੇ ਕੀ ਆਇਆ? ਆ ਘੁੱਟ ਦਾਰੂ ਪੀਣੀ ਮਰਨੀ ਹੁੰਦੀ ਆ, ਉਹ ਘੁੱਟ ਲਾ ਲਈਏ ਤਾਂ ਮੌਤ ਪੈ ਜਾਂਦੀ ਤੁਹਾਨੂੰ। ਆਪਣੇ ਵਾਲੀ ਹਰਲ ਹਰਲ ਕਰਦੀਆਂ ਫਿਰਦੀਆਂ ਤੁਸੀਂ ਬਾਜ਼ਾਰਾਂ 'ਚ।